ਤੁਸੀਂ ਦੇਖ ਰਹੇ ਹੋ ਸਾਜਨ ਪੰਜਾਬੀ ਟੀਵੀ ਤੇ ਅੱਜ ਕਲਾ ਕੇਂਦਰ 'ਚ ਆਰਟ ਪੁਆਇੰਟ ਤੇ ਆਏ ਆ ਆਰਟਿਸਟ ਇਕਬਾਲ ਸਿੰਘ ਗਿੱਲ ਮਾਣੂਕੇ। ਇੱਧਰਲੇ ਪਾਸੇ ਬਾਘਾ ਪੁਰਾਣਾ ਤੋਂ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ ਨੂੰ ਜਿਹੜੀ ਸੜਕ ਜਾਂਦੀ ਆ, ਇਹਦੇ ਤੇ ਆ ਜੀ ਆਰਟ ਪੁਆਇੰਟ ਆਰਟਿਸਟ ਇਕਬਾਲ ਸਿੰਘ ਗਿੱਲ ਮਾਣੂਕਿਆਂ ਦਾ। ਸੋ ਇੱਥੇ ਅਸੀਂ ਅ, ਇੱਕ ਤੁਹਾਨੂੰ ਅ, ਨਵੀਂ ਅ, ਕੋਈ ਕਲਾ ਦਿਖਾਉਣੇ ਆ ਜੋ ਇਕਬਾਲ ਸਿੰਘ ਗਿੱਲ ਮਾਣੂਕਿਆਂ ਨੇ ਬਣਾਈ ਆ। ਤੇ ਇਹ ਇਹਨਾਂ ਦਾ ਅਜਾਇਬ ਘਰ ਆ ਜੀ, ਆਰਟ ਗੈਲਰੀ ਕਹਿ ਸਕਦੇ ਆ। ਤੇ ਇਧਰਲੇ ਪਾਸੇ ਹੁਣ ਤੁਹਾਨੂੰ ਦਿਖਾਉਣੇ ਆ ਜੀ, ਇਹ ਆਰਟ ਗੈਲਰੀ ਆ ਜੀ। ਤੇ ਇਧਰਲੇ ਪਾਸੇ ਇਹਨਾਂ ਦੇ ਜਿਹੜੇ ਆਹ ਗੈਲਰੀ ਦੇ ਆਲੇ ਦੁਆਲੇ, ਉਧਰਲੇ ਪਾਸੇ ਸਾਹਮਣੇ ਬਾਗ ਆ ਜੀ, ਇਹ ਹਾਥੀ ਦੀਆਂ ਤਸਵੀਰਾਂ ਆ ਗੁਰਮੁਖੀ। ਤੇ ਇੱਧਰ ਜਿਹੜੀ ਹੋਰ ਤੁਹਾਨੂੰ ਦਿਖਾਉਣ ਜਾ ਰਹੇ ਆ, ਆਹ ਜਦੋਂ ਹਾਥੀ ਤੇ ਡਾਇਨਾਸੌਰ ਵਾਡਕਾਰੀ ਜਿਹੜੇ ਬੁੱਤ ਲਗਾਏ ਆ। ਤੇ ਇਧਰਲੇ ਪਾਸੇ ਬੰਦਾ ਸਿੰਘ ਬਹਾਦਰ ਜੀ ਇੱਧਰ। ਲਓ ਜੀ, ਉਵੇਂ ਉਵੇਂ ਚੱਲਦਾ ਜੀ। ਲਓ ਵੀ ਦੋਸਤੋ, ਇਹ ਖੂਹ ਆ ਜੀ। ਆਹ ਵੇਖੋ ਟਿੰਡਾਂ। ਇਹ ਖੂਹ ਆ ਜੀ। ਆਹ ਟਿੰਡਾਂ ਭਰ ਭਰ ਜਿਹੜੀਆਂ ਆਉਂਦੀਆਂ ਖੂਹ ਚੋਂ ਪਾਣੀ ਦੀਆਂ, ਜਿਹੜੀਆਂ ਅੱਖੀਆਂ ਚੋਂ ਪਾਣੀ ਆਉਂਦੇ ਹੁੰਦੇ ਸੀ, ਤੇ ਜਿਵੇਂ ਟਿੰਡਾਂ ਭਰ ਭਰ ਖੂਹ ਚੋਂ ਆਉਂਦੀਆਂ। ਤੇ ਕਈ ਵਾਰੀ ਜਦੋਂ ਤੇ ਇੱਧਰ ਜਿਹੜੇ ਇਹਨਾਂ ਨੂੰ ਜਨਤਾ ਦੇਖਣ ਆਉਂਦੀ ਆ, ਤੇ ਪੂਰੇ ਛੇ ਮਹੀਨੇ ਲੱਗੇ ਆ ਜੀ ਇਹਨੂੰ ਤਿਆਰ ਹੋਣ 'ਚ। ਸੋ ਆਰਟ ਪੁਆਇੰਟ ਆ, ਇਹ ਅਜੇ ਤਿਆਰ ਕਰ ਰਹੇ ਆ ਜਿਹੜੇ ਸਟੈਚੂ ਜਾਂ ਬੁ- ਬੁੱਤ ਆਪਣੇ ਕਲਾਕ੍ਰਿਤੀਆਂ। ਇੱਧਰਲੇ ਪਾਸੇ ਇਸ ਆਪਣੇ ਉੱਧਰੋਂ ਤੁਹਾਨੂੰ ਇਕਬਾਲ ਸਿੰਘ ਗਿੱਲ ਜੀ ਨਾਲ ਬਣਾਵਾਂਗੇ ਬਾਅਦ ਚ। ਪਹਿਲਾਂ ਇੱਧਰ ਅੰਦਰ ਇਹ ਨਾਲ ਇਹ ਕਲਾਕਾਰ ਕੰਮ ਕਰ ਰਹੇ ਨੇ।
ਇਹ ਬਕਾਇਦਾ ਆਰਡਰ ਇਹਨਾਂ ਨੂੰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਹਰਿਆਣਾ, ਰਾਜਸਥਾਨ ਅਤੇ ਹੋਰ ਸੂਬਿਆਂ ਤੋਂ ਇਲਾਵਾ ਸੱਤ ਸਮੁੰਦਰੋਂ ਪਾਰ ਵੀ ਇਹਨਾਂ ਦੇ ਜਿਹੜੇ ਕਲਾ ਨੂੰ ਪਸੰਦ ਕਰਦੇ ਨੇ ਜਿਹੜੇ ਸਾਡੇ ਲੋਕ ਨੇ। ਸੋ ਇਹ ਇਕਬਾਲ ਸਿੰਘ ਗਿੱਲ ਮਾਣੂੰਕੇ। ਆਪਣਾ ਕਲਚਰ ਹੈ ਜਿਹੜਾ ਰਵਾਇਤੀ ਪਹਿਰਾਵਾ। ਇਹ ਜਿਹੜੇ ਆਰਡਰ ਹੁੰਦੇ ਇਹਨਾਂ ਨੇ ਲਾਉਣੇ ਆ ਕੋਈ ਗੁਰੂ ਘਰਾਂ ਦੇ ਅੱਗੇ ਜਾਂ ਕਿਤੇ ਵੀ, ਇਹ ਘੋੜੇ ਜਾਂ ਹੋਰ ਸਾਡੇ ਤਸਵੀਰਾਂ। ਲੋ ਵੀ ਦੋਸਤੋ, ਇਕਬਾਲ ਸਿੰਘ ਗਿੱਲ ਨੂੰ ਵੀ ਮਿਲਾਉਣੇ ਆ ਤੁਹਾਨੂੰ। ਇਕਬਾਲ ਸਿੰਘ ਗਿੱਲ ਮਾਣੂੰਕੇ ਤੇ ਕਲਾਕ੍ਰਿਤੀ ਆਪਣੀਆਂ ਉਧਰ ਸਾਹਮਣੇ ਤਿਆਰ ਕਰ ਰਹੇ ਨੇ, ਕਿਉਂਕਿ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮਿਲਾਉਣ ਦਾ ਤੇ ਅੱਜ ਅਸੀਂ ਮਿਲਾ ਕੇ ਲੈ ਜਾਂਦੇ ਹਾਂ। ਤੇ ਇੱਧਰਲੇ ਪਾਸੇ ਡਾਕਟਰ ਚੇਤ ਸਿੰਘ ਜੀ ਨੇ ਤੇ ਮਿੱਤਰ ਨੇ ਇੱਥੋਂ ਮਾਣੂੰਕੇ ਦੇ ਇਕਬਾਲ।
ਉਹ ਮੇਰੇ ਕੋਲ ਹੀ ਹੈਗਾ, ਮੈਂ ਕਰਾ ਦੇਣਾ ਗੱਲ ਲਾਈਵ
ਹਾਂਜੀ ਇਕਬਾਲ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ ਸਿਹਤਾਂ?
ਚੱਲੀ ਬੈਠਾ ਸੀ ਨਾ, ਮਾਣੂਕੇ ਖੜੇ ਆ ਇੱਥੇ ਗੱਲ ਕੋਲ, ਇੱਥੇ ਮੂਰਤੀਕਾਰ ਹੈ।
ਠੀਕ ਹੈ, ਠੀਕ ਹੈ ਜੀ, ਚੜ੍ਹਦੀਆਂ ਕਲਾ। ਕੀ ਕ- ਬਣ ਰਿਹਾ ਜੀ, ਕੀ ਮੂਰਤੀ ਬਣਾ ਰਹੇ ਹੋ?
ਇਹ ਆਪਾਂ ਸਟੈਚੂ ਬਣਾ ਰਹੇ ਬਾਬਾ ਜੀ ਸੰਤਾਂ ਦਾ।
ਉਹ ਮੇਰੇ ਨਾਲ ਹੀ
ਅੱਛਾ
ਹਾਂਜੀ, ਉਹਦਾ ਫੇਸ ਤਿਆਰ ਕਰ ਰਹੇ ਹਾਂ।
ਆਊਗਾ, ਅਸੀਂ ਆਉਂਦੇ ਆ ਬਸ, ਫਿਰ ਮੈਂ ਤੇਰੇ ਨਾਲ ਕਰਾ ਦੇਣਾ ਗੱਲ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਸੁਣਾਓ, ਕੋਈ ਹੋਰ ਨਵਾਂ ਕੀ ਚੱਲ ਰਿਹਾ?
ਬਸ ਨਵਾਂ ਕੋਈ ਨਾ ਕੋਈ ਕਰਦੇ ਰਹਿੰਦੇ ਹਾਂ।
ਠੀਕ ਹੈ, ਠੀਕ ਹੈ, ਓਕੇ।
ਆਰਟ ਗੈਲਰੀ ਬਣਾਈ ਹੈ, ਉਹਦੇ 'ਚ ਚੀਜ਼ਾਂ ਬਣਾਈ ਜਾਂਦੇ ਹਾਂ।
ਉਹ ਹਾਰਟ ਬਾਰੇ ਦੱਸਿਓ ਕੁਛ, ਜਿਹੜਾ ਤੁਸੀਂ ਉਹ ਬਣਾਇਆ ਬਲਦਾਂ ਵਾਲਾ।
ਹਾਂ, ਉਹ ਖੂਹ ਆ, ਲਾਈਵ ਖੂਹ ਚੱਲਦਾ।
ਹਾਂਜੀ।
ਅਤੇ ਬੱਚਿਆਂ ਨੂੰ ਦਿਖਾਉਣ ਵਾਸਤੇ ਵੀ ਕਿਵੇਂ ਪੁਰਾਣੇ ਖੂਹ ਹੁੰਦੇ ਸੀ, ਕਿਵੇਂ ਪਾਣੀ ਕੱਢਦੇ ਸੀ, ਕਿਵੇਂ ਬਲਦ ਚੱਲਦੇ ਸੀ।
ਹਾਂ।
ਅਤੇ ਜਿਹੜੀ ਉਹਦੇ ਵਿੱਚ ਆਪਾਂ ਕੋਈ ਪਾਵਰ ਦਿੱਤੀ ਆ, ਉਹ ਇਲੈਕਟ੍ਰੀਸ਼ਨ ਦਾ ਮਤਲਬ ਮੋਟਰ ਲਾਈ ਹੈ ਅਤੇ ਬਲਦ ਵਗੈਰਾ ਉਵੇਂ ਬਣਾਏ ਆ, ਤੁਸੀਂ ਦਿਖਾਇਆ ਚੈਨਲ 'ਤੇ।
ਹੂੰ। ਹਾਂ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਟਾਈਮ ਲੱਗਿਆ ਇਕਬਾਲ ਉਹਨੂੰ ਸਾਰਾ ਜਿਹੜਾ ਉਹ ਪੋਰਸ਼ਨ ਉਹਨਾਂ ਤਿਆਰ ਕਰਨ ਲਈ?
ਉਹ ਛੇ ਕੁ ਮਹੀਨੇ ਲੱਗ ਗਏ।
ਉਹ ਛੇ ਮਹੀਨੇ ਲੱਗੇ ਆ।
ਹਾਂ।
ਅੱਛਾ ਅੱਛਾ, ਛੇ ਮਹੀਨੇ। ਤੇ ਇੱਕ ਪੁਸਤਕ ਵੀ ਤੁਹਾਡੀ ਕੋਈ ਮੈਂ ਵੇਖੀ ਸੀ ਕਿਤੇ ਅ, ਦੁਕਾਨ ਤੇ, ਉਹ ਦ- ਉਹ ਦਿਖਾਇਓ ਥੋੜ੍ਹਾ
ਹਾਂਜੀ ਹਾਂਜੀ। ਹਾਂਜੀ, ਆਪਣੀ ਕਲਾ ਦਾ ਸਫ਼ਰ।
ਜਿਹਾ। ਕਲਾਕਾਰ ਇਕਬਾਲ ਸਿੰਘ ਗਿੱਲ ਦਾ ਕਲਾ ਦਾ ਸਫ਼ਰ ਆ ਤੇ ਮੋਹੀ ਅਮਰਜੀਤ ਸਿੰਘ ਇਹਦੇ ਰਾਈਟਰ ਨੇ, ਉਹਨਾਂ ਨੇ ਲਿਖੀ ਹੈ।
ਹੂੰ। ਹਾਂਜੀ ਹਾਂਜੀ।
ਤੇ ਬਹੁਤ ਵਧੀਆ ਗੱਲ ਆ ਵੀ ਜਿਹੜੀ ਇੱਕ ਕਲਾਕਾਰ ਅ, ਦੀ ਇੱਕ ਕਲਾ ਨੂੰ ਉਭਾਰਨਾ, ਇੱਕ ਹੁਨਰ ਨੂੰ ਤੇ ਸ਼ਬਦਾਂ ਰਾਹੀਂ ਬਿਆਨ ਕਰਨਾ।
ਹਾਂਜੀ। ਹਾਂਜੀ।
ਵੈਸੇ ਤਾਂ ਆਪਾਂ ਦੇਖ ਰਹੇ ਹੁੰਦੇ ਹਾਂ ਤੇ ਪਰ ਜਿਹੜਾ ਇਹ ਇਹ ਬਹੁਤ ਵਧੀਆ ਉਪਰਾਲਾ ਤੇ ਮੋਹੀ ਅਮਰਜੀਤ ਸ- ਸਿੰਘ ਨੂੰ ਮੁਬਾਰਕਾਂ ਤੇ ਇਕਬਾਲ ਸਿੰਘ ਗਿੱਲ ਜੀ ਨੂੰ ਵੀ ਮੁਬਾਰਕਾਂ, ਜਿਨ੍ਹਾਂ ਨੇ ਇਹਨਾਂ ਦੀ ਕਿਤਾਬ ਦੇ ਰੂਪ 'ਚ ਪੜ੍ਹਨ ਨੂੰ ਮਿਲੂਗਾ।
ਹਾਂਜੀ।
ਇਹ ਸਕੂਲਾਂ 'ਚ ਵੀ ਜਾਣੀ ਚਾਹੀਦੀ ਹੈ, ਲਾਇਬ੍ਰੇਰੀਆਂ 'ਚ ਵੀ ਜਾਣੀ ਚਾਹੀਦੀ ਹੈ।
ਹਾਂਜੀ ਹਾਂਜੀ, ਭੇਜ ਭੇਜਾਂਗੇ ਆਪਾਂ ਸਕੂਲਾਂ 'ਚ ਭੇਜਾਂਗੇ।
ਹਾਂ, ਕਿਉਂਕਿ ਉੱਥੋਂ ਅ, ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇਹਨਾਂ ਦੀ ਜ਼ਿੰਦਗੀ ਤੋਂ।
ਹਾਂਜੀ।
ਸੋ ਦੋਸਤੋ, ਇਹ ਹੈਗੀ ਜੀ ਕਲਾ ਦਾ ਸਫ਼ਰ, ਮੂਰਤੀਕਾਰ ਇਕਬਾਲ ਸਿੰਘ ਗਿੱਲ ਮਾਣੂੰਕੇ। ਜਦੋਂ ਤੁਸੀਂ ਮਹਿੰਦੀਆਣਾ ਸਾਹਿਬ ਨੂੰ ਪਹਿਲਾਂ ਜਾਂਦੇ ਹੁੰਦੇ ਸੀ, ਅੱਜ ਤੋਂ ਵੀਹ ਸਾਲ, ਕਿੰਨਾ ਕੁ ਚਿਰ ਆਪਾਂ ਨੂੰ ਮਿਲਿਆ ਨੂੰ ਹੋ ਗਿਆ ਮਿਲਣ ਦੀ ਸ਼ੁਰੂਆਤ ਆਪਣੀ?
ਮਤਲਬ ਬਾਈ ਸਾਲ, ਵੀਹ ਬਾਈ ਸਾਲ ਜਦੋਂ ਮਹਿਦੀਆਣਾ ਸਾਹਿਬ ਮਿਲੇ ਪਹਿਲੇ, ਉਦੋਂ ਬਾਅਦ ਤਕਰੀਬਨ ਆਪਣਾ ਸਿਲਸਿਲਾ ਮਿਲਣ ਦਾ ਜਾਰੀ ਰਹਿੰਦਾ ਕਿਤੇ।
ਉਦੋਂ ਮਹਿੰਦੀਆਣਾ ਸਾਹਿਬ ਸੀਗੇ। ਉੱਥੇ ਕਿਹੜਾ ਤੁਸੀਂ ਪੇਂਟਿੰਗ ਤੋਂ ਸ਼ੁਰੂਆਤ ਕੀਤੀ ਸੀ ਮਤਲਬ ਤੁਸੀਂ ਉਦੋਂ ਪੇ
ਹਾਂ, ਪਹਿਲਾਂ ਨਹੀਂ, ਪਹਿਲਾਂ ਅਸਲ ਵਿੱਚ ਤਸਵੀਰਾਂ ਨੂੰ ਰੰਗ ਕਰਦਾ ਸੀ ਮੈਂ।
ਹਾਂ।
ਇੱਕ ਇੱਕ ਹੋਰ ਆਰਟਿਸਟ ਸੀਗਾ ਤੁਹਾਡੇ ਨਾਲ, ਕੌਣ ਸੀ ਉਹਨਾਂ ਦਾ ਕੀ ਨਾਂ?
ਅਜੀਤ ਸਿੰਘ ਸਾਰੋਂ ਸੀ।
ਅਜੀਤ ਸਿੰਘ ਸਾਰੋਂ, ਹਾਂ ਠੀਕ ਹੈ।
ਫਿਰ ਉਦੋਂ ਬਾਅਦ ਸਟੈਚੂ ਬਣਾਉਣ ਲੱਗ ਗਏ, ਪੇਂਟਿੰਗ ਕਰਨ ਲੱਗ ਗਏ। ਫਿਰ ਉੱਥੇ ਪਹਿਲਾਂ ਆਪਣੀ ਆਰਟ ਗੈਲਰੀ ਉੱਥੇ ਵੀ ਖੋਲ੍ਹੀ ਸੀਗੀ।
ਹਾਂ, ਉਰਲੇ ਪਾਸੇ ਸੀ ਉਰੇ।
ਹਾਂ, ਫਿਰ ਇੱਥੇ ਸ਼ੁਰੂ ਕਰ।
ਤੇ ਤੁਹਾਡਾ ਬ੍ਰਦਰ ਜਗਤਾਰ ਸਿੰਘ ਉਦੋਂ ਤੁਹਾਡੇ ਨਾਲ ਸੀਗਾ ਕੰਮ, ਹੁਣ ਕਿੱਥੇ ਮੈਨੂੰ ਲੱਗਦਾ ਯੂਕੇ 'ਚ?
ਹਾਂ, ਨਾਲ ਕੰਮ ਉਹ ਹੁਣ ਇੰਗਲੈਂਡ ਹੈ, ਯੂਕੇ 'ਚ, ਅਤੇ ਉੱਥੇ ਉਹ ਵੀ ਕਲਾ ਦਾ ਕੰਮ ਕਰਦਾ ਹੈ।
ਹਾਂ ਹਾਂ ਠੀਕ ਹੈ,
ਹੂੰ।
ਠੀਕ ਹੈ, ਚਲੋ ਮੁਬਾਰਕਾਂ ਇਕਬਾਲ ਜੀ, ਤੁਹਾਡੀ ਉਹ ਜਿਹੜੀ ਕਲਾਕ੍ਰਿਤੀ, ਕਲਾ ਤਾਂ ਕੱਲੀ ਕੱਲੀ ਤੁਹਾਡੀ ਨੂੰ ਸਲੂਟ ਆ, ਸਾਡਾ ਤਾਂ ਸਲਾਮ ਆ,
ਹਾਂਜੀ, ਧੰਨਵਾਦ ਤੁਹਾਡਾ ਵੀ।
ਹੂੰ, ਬਹੁਤ ਵਧੀਆ।
ਰੋਮ ਰੋਮ ਕਰਜ਼ਦਾਰ ਆ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਨੂੰ, ਸਾਡੇ ਵਿਰਸੇ ਨੂੰ ਸਾਂਭਿਆ ਤੁਸੀਂ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ।
ਮਨ ਖੁਸ਼ ਹੁੰਦਾ ਆ ਕੇ।
ਤੇ ਤੁਸੀਂ ਬਾਬਾ ਜੀ ਕਿੱਥੋਂ ਆਏ ਹੋ?
ਅਸੀਂ ਆਲਮ ਵਾਲੇ ਤੋਂ ਆਏ ਜੀ, ਗ੍ਰੰਥੀ ਸਿੰਘ ਆ।
ਅੱਛਾ, ਇੱਥੇ ਹੁਣ ਇੱਧਰੋਂ ਉਹ ਕਰਨ ਆਏ ਹੋ ਤੁਸੀਂ?
ਅਸੀਂ ਇਹਨਾਂ ਕੋਲ ਨਾ ਇੱਕ ਗੁੰਬਦ ਦਾ ਰੰਗ ਲੈਣਾ, ਗੁੰਬਦ ਦਾ ਸਾਡੇ ਲੱਗਿਆ ਗੁਰੂ ਘਰ ਦੇ ਵਿੱਚ, ਉਹ ਤੋਂ ਰੰਗ ਦੇ ਬਾਰੇ ਪਤਾ ਕਰਨਾ ਹੈ ਵੀ ਉਹਦਾ ਰੰਗ ਕਰਨਾ, ਜਾਣਕਾਰੀ ਲੈਣਾ।
ਅੱਛਾ ਅੱਛਾ, ਜਾਣਕਾਰੀ ਲੈਣ ਆਏ ਹੋ। ਅੱਛਾ ਅੱਛਾ, ਕਿਆ ਬਾਤ ਹੈ, ਠੀਕ ਹੈ ਜੀ। ਆਲਮਗੀਰ ਗੁਰਦੁਆਰਾ ਸਾਹਿਬ ਪਿੰਡ ਆਲਮ
ਆਲਮ ਵਾਲਾ ਬਾਘੇ ਪੁਰਾਣੇ ਦੇ
ਇੱਥੇ ਨੇੜੇ ਆ ਆਲਮ ਵਾਲਾ, ਨੇੜੇ ਆ ਬਾਘੇ ਪੁਰਾਣੇ।
ਵਾਲਾ, ਬਾਘੇ ਪੁਰਾਣੇ, ਅੱਛਾ ਨੇੜੇ।
ਆਲਮ ਵਾਲਾ ਕਲਾਂ।
ਠੀਕ ਹੈ ਜੀ ਇਕਬਾਲ ਜੀ, ਧੰਨਵਾਦ। ਫਿਰ ਮਿਲਦੇ ਹਾਂ ਆਪਾਂ ਦੋਸਤੋ, ਫਿਰ ਲੰਬੀ ਗੱਲਬਾਤ ਵੀ ਕਰਾਂਗੇ।
ਓਕੇ, ਸਤਿ ਸ਼੍ਰੀ ਅਕਾਲ।
ਹੁਣ ਮੈਂ ਥੋੜ੍ਹੀ ਗੱਲਬਾਤ ਤਾਂ ਕਰ ਰਿਹਾ ਵੀ ਇਹਨਾਂ ਨਾਲ ਮੈਂ ਇੱਕ ਲੰਬੀ ਗੱਲਬਾਤ ਵੀ ਕਰਨੀ ਹੈ, ਫਿਰ ਉਹਦੇ 'ਚ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ। ਹਾਂ, ਨਾਲ ਇੱਕ ਕਲਿੱਕ ਉਹ ਕਰ ਲਿਆ ਕਰੋ ਦੋ ਚਾਰ ਵਾਰੀ। ਸੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ ਸਾਜਨ ਪੰਜਾਬੀ ਟੀਵੀ। ਸੋ ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਪਿੰਡ ਮਾਣੂਕੇ ਪਹੁੰਚੇ ਹਾਂ, ਜੋ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ ਨੂੰ ਜਾਂਦੇ ਆ, ਜਿਹੜਾ ਸੜਕ ਜਾਂਦੀ ਹੈ ਉਹਦੇ ਤੇ ਮਾਣੂਕਾ ਪਿੰਡ ਆ ਜੀ ਗਿੱਲ ਮਾਣੂਕੇ, ਤੇ ਉਹਦੇ ਇਕਬਾਲ ਸਿੰਘ ਗਿੱਲ ਕਾ ਗਿੱਲ ਆਰਟਿਸਟ ਨੇ, ਆਰਟ ਪੁਆਇੰਟ ਆ ਇੱਥੇ ਜਿਹੜਾ ਉਹਨਾਂ ਦਾ, ਉਹਨੂੰ ਦੇਖਣ ਆਏ ਸੀ। ਤੇ ਉਹਨਾਂ ਨਾਲ ਸਾਡਾ ਪਿਆਰਾ ਮਿੱਤਰ ਵੀ ਆ, ਸਾਡਾ ਬੜੇ ਲੰਬੇ ਸਮੇਂ ਤੋਂ ਪ੍ਰੇਮ ਵੀ ਆ। ਸੋ ਇਕਬਾਲ ਜੀ ਨਾਲ ਗੱਲ ਕਰਾਂਗੇ। ਵੈਸੇ ਇਹਨਾਂ ਨੇ ਅਸੀਂ ਖਿੱਚ ਕੇ ਸਾਨੂੰ ਤਾਂ ਲੈ ਕੇ ਆਏ ਅੱਜ, ਜਿਹੜੀ ਇਹਨਾਂ ਦੀ ਖਿੱਚ ਦਾ ਕੇਂਦਰ ਕੀ ਸੀ? ਵੈਸੇ ਤਾਂ ਖਿੱਚ ਦਾ ਕੇਂਦਰ ਇਹਨਾਂ ਦਾ ਕੱਲਾ ਕੱਲਾ ਜਿਹੜੀ ਇਹਨਾਂ ਦੀ ਕਲਾ ਉਹ ਆ, ਹੁਨਰ ਆ ਜਿਹੜਾ ਇਹਨਾਂ ਦਾ ਬੋਲਦਾ ਉਹ ਮੂੰਹੋਂ, ਕਿਉਂਕਿ ਜਿਹੜਾ ਕੋਈ ਬੁੱਤ ਬਣਾਉਂਦੇ ਆ ਉਹ ਕੱਲਾ ਇਹੀ ਨਹੀਂ ਵੀ ਬੁੱਤ ਹੁੰਦਾ ਵਾ, ਬੁੱਤ ਦਾ ਤਾਂ ਨਾਂ ਦੇ ਰਹੇ ਆ। ਕਈ ਵਾਰੀ ਸਾਨੂੰ ਬਾਹਰੋਂ ਦੂਰੋਂ ਦੇਖ ਕੇ ਐਂ ਲੱਗਦਾ ਵੀ ਸਾਹਮਣੇ ਉਹ ਇਨਸਾਨ ਉਹੀ ਖੜਾ। ਤੇ ਇਹਨਾਂ ਨੇ ਸਾਡੇ ਮੇਰੇ ਪਿੰਡ ਦਿਉਣਾ ਤੇ ਪਿੰਡ ਦਿਉਣ 'ਚ ਵੀ ਸਾਡੇ ਬਾਬਾ ਜਮਨਾ ਦਾਸ ਜੀ ਦਾ ਜਿਹੜਾ ਉਹਨਾਂ ਨੇ ਇਹਨਾਂ ਨੇ ਬੁੱਤ ਬਣਾਇਆ ਸੀਗਾ, ਉੱਧਰੋਂ ਲਾਂਸ ਨਾਇਕ ਸੀ ਜਗਦੀਸ਼ ਸਿੰਘ ਦਾ ਸਾਡੇ ਉੱਥੇ ਬਣਾਇਆ ਸੀ। ਤੇ ਹੋਰ ਵੀ ਕੱਲਾ ਜਿਹੜੀ ਇਹਨਾਂ ਦੀ ਕਲਾ ਇੱਥੇ ਹੀ ਨਹੀਂ, ਅਜਾਇਬ ਘਰ ਇਹ ਮੰਨ ਲਓ ਪੰਜਾਬ, ਹਰਿਆਣਾ, ਰਾਜਸਥਾਨ, ਵੱਖ-ਵੱਖ ਸੂਬਿਆਂ ਤੋਂ ਇਲਾਵਾ ਸੱਤ ਸਮੁੰਦਰੋਂ ਪਾਰ ਵੀ ਇਹਨਾਂ ਦੀ ਕਲਾ ਦਾ ਮੰਨ ਲਓ ਜਿਹੜਾ ਜਾਦੂ ਸਿਰ ਚੜ੍ਹ ਕੇ ਬੋਲਦਾ। ਸਾਡੇ ਪੰਜਾਬੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਆ ਤੇ ਇਹਨਾਂ ਦਾ ਬੜਾ ਨਾਂ। ਤੇ ਅੱਜ ਇਹਨਾਂ ਨੇ ਇੱਕ ਲਾਈਵ ਜਿਹੜਾ ਖੂਹ ਬਣਾਇਆ ਬਲਦ ਦੇ ਨਾਲ, ਕਿਸਾਨ ਆ ਤੇ ਉਹ ਨਾਲ ਨਾਲ ਚੱਲਦਾ ਖੂਹ ਚੱਲਦਾ, ਜਿਵੇਂ ਟਿੰਡਾਂ ਵਾਲਾ ਅਸੀਂ ਖੂਹ ਕਹਿੰਦੇ ਸੀ, ਤੇ ਉਹਦੇ ਬਾਰੇ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਇਕਬਾਲ ਤੋਂ। ਇਕਬਾਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜਾ ਇਕਬਾਲ ਜੀ ਆਹ ਆਪਾਂ ਬਣਾਇਆ ਤੁਸੀਂ, ਇੱਕ ਤਾਂ ਤੁਹਾਡੀ ਕਿਤਾਬ ਕਲਾ ਦਾ ਸਫ਼ਰ ਆ ਇਹ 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 ਸਾਨੂੰ ਅਸੀਂ ਥੋੜ੍ਹੀ ਪੜ੍ਹੀ ਆ ਪਹਿਲਾਂ, ਮੰਨ ਲਓ ਉੱਥੇ ਤਾਂ ਹੀ ਤੁਹਾਡੇ ਕੋਲੇ ਚਲੋ ਇਹ ਨਾਲੇ ਇਹ ਪਤਾ ਲੱਗ ਜੂ।
ਹਾਂਜੀ,
ਇਹ ਕਿਤਾਬ ਦੋਸਤੋ ਬਹੁਤ ਵਧੀਆ ਕਿਤਾਬ, ਸਾਡੇ ਬੱਚਿਆਂ ਨੂੰ ਖਰੀਦਣੀ ਚਾਹੀਦੀ ਆ, ਸਕੂਲਾਂ 'ਚ ਜਿਹੜੀਆਂ ਲਾਇਬ੍ਰੇਰੀਆਂ ਉਹਨਾਂ 'ਚ ਦੇਣੀ ਚਾਹੀਦੀ ਆ, ਕਿਉਂਕਿ ਜਿਹੜੇ ਆਰਟ ਨਾਲ ਜੁੜੇ ਆ ਬੱਚੇ, ਕੋਈ ਡਰਾਇੰਗ ਨਾਲ ਜੁੜੇ ਬੱਚੇ ਆ, ਉਹਨਾਂ ਨੂੰ ਬਹੁਤ ਵੱਡੀ ਜਾਣਕਾਰੀ ਮਿਲੂਗੀ ਇਹਨਾਂ ਤੋਂ। ਤੇ ਇਹ ਤੋਂ ਬਾਅਦ ਜਿਹੜੀ ਇਹਨਾਂ ਨੇ ਉਹ ਕਲਾਕ੍ਰਿਤ ਬਣਾਈ ਆ, ਤੇ ਇਹਦੇ ਬਾਰੇ ਕਲਾ ਆਪਣੇ ਦਾ ਸਫ਼ਰ ਤੇ ਇਹਦੀ ਸ਼ੁਰੂਆਤ ਤੇ ਇਹਦੇ ਬਾਰੇ ਬਾਕੀ ਜਿਹੜੀ ਉਹ ਖੂਹ ਬਾਰੇ ਜੀ।
ਦੇਖੋ, ਹਾਂਜੀ ਹਾਂਜੀ।
ਸੰਖੇਪ ਚ ਆਪਾਂ ਥੋੜੀ ਜਿਹੀ ਇੰਨੀ ਗੱਲ ਹੀ ਕਹਿ ਲਈਏ।
ਅਤੇ ਦੇਖੋ, ਜਿਹੜਾ ਖੂਹ ਬਣਾਇਆ ਉਹ ਤਾਂ ਆਪਾਂ ਆਪਣੇ ਕੋਲੇ ਬੱਚੇ ਆਉਂਦੇ ਸਕੂਲਾਂ ਦੇ ਕਲਾਕਾਰੀ ਦੇਖਣ, ਆਰਟ ਗੈਲਰੀ ਦੇਖਣ, ਉਹ ਬੱਚਿਆਂ ਨੂੰ ਸਿਰਫ ਦਿਖਾਉਣ ਦੀ ਖਾਤਰ, ਸਮਝਾਉਣ ਦੀ ਖਾਤਰ ਵੀ ਪੁਰਾਣੇ ਸਮਿਆਂ 'ਚ ਜਿਹੜਾ ਸਿੰਚਾਈ ਦਾ ਸਾਧਨ ਸੀਗਾ, ਖੂਹ ਸੀਗਾ, ਅਤੇ ਕਿਵੇਂ ਚੱਲਦਾ ਹੁੰਦਾ ਸੀ ਅਤੇ ਕਿੰਨਾ ਪਾਣੀ ਕੱਢਦਾ ਹੁੰਦਾ ਸੀ, ਕਿਵੇਂ ਬਲਦ ਚੱਲਦੇ ਹੁੰਦੇ ਸੀਗੇ, ਵੀ ਅੱਜ ਤੋਂ ਇੰਨੇ ਸਾਲ ਪਹਿਲਾਂ ਟਿਊਬਵੈੱਲ ਨਹੀਂ ਸੀ ਹੁੰਦੇ, ਖੂਹ ਹੁੰਦੇ ਸੀਗੇ।
ਹੂੰ ਜੀ। ਹੂੰ ਹਾਂਜੀ ਜੀ। ਹਾਂ
ਉਹ ਇੱਕ ਮਾਡਲ ਤਿਆਰ ਕੀਤਾ ਬੱਚਿਆਂ ਵਾਸਤੇ।
ਜੀ।
ਦੂਜੀ ਗੱਲ ਦੀ ਕਿਤਾਬ ਇਹਦੇ ਵਿੱਚ ਆਪਾਂ ਸਾਰਾ ਕਲਾ ਦਾ ਸਫ਼ਰ ਵੀ ਜਿਵੇਂ ਆਪਾਂ ਸ਼ੁਰੂਆਤ ਕੀਤੀ ਹੈ, ਮੋਟੀਵੇਸ਼ਨਲ ਕਿਤਾਬ ਆ ਇਹ, ਵੀ ਜੋ ਬੱਚੇ ਪੜ੍ਹਨਗੇ ਇਹਨੂੰ ਪੜ੍ਹ ਕੇ ਬਹੁਤ ਕੁਛ ਸਿੱਖਣਗੇ, ਵੀ ਜੇ ਬੱਚਾ ਕੋਈ ਵੀ, ਜ਼ਰੂਰੀ ਨਹੀਂ ਵੀ ਪੜ੍ਹਾਈ ਦੇ ਵਿੱਚ ਕਾਮਯਾਬ ਹੋਣਾ ਜਾਂ ਕਿਸੇ ਵੱਡੀਆਂ ਅਹੁਦਿਆਂ 'ਤੇ ਜਾਣਾ ਜਾਂ ਕਿਸੇ ਹੋਰ ਅਸੀਂ ਨੌਕਰੀ ਵੀ ਕਰਨੀ ਹੈ, ਜਿਹੜੀ ਤੁਹਾਡੇ ਕੋਈ ਅੰਦਰ ਕਲਾ ਹੈਗੀ ਹੈ, ਕੋਈ ਖਿੱਚ ਹੈਗੀ ਹੈ ਅੰਦਰ ਕਿਸੇ ਕਿਸਮ ਦੀ ਵੀ, ਉਹਨੂੰ ਕਿਵੇਂ ਬਾਹਰ ਕੱਢਣਾ, ਇਹ ਕਿਤਾਬ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਦੱਸੀਆਂ ਹੋਈਆਂ।
ਹੂੰ ਹੂੰ ਬਹੁਤ ਵਧੀਆ ਇਕਬਾਲ ਜੀ, ਬਹੁਤ ਧੰਨਵਾਦ, ਕਿਉਂਕਿ ਜਿਹੜਾ ਤੁਸੀਂ ਇੱਕ ਤੁਹਾਡੀ ਇਕੱਲੀ ਇਕੱਲੀ ਜਿਹੜੀ ਕਲਾਕ੍ਰਿਤੀ ਆ ਉਹ ਉਦੋਂ ਉਹੀ ਮੰਨ ਲਓ ਇੱਕ ਸਾਡੇ ਲਈ ਤਾਂ ਅਸੀਂ ਸਲੂਟ ਕਰਦੇ ਹਾਂ ਉਹਨੂੰ। ਬਾਕੀ ਤੁਸੀਂ ਜਿਹੜਾ ਅੱਜ ਇਹ ਕਿ ਕਿੰਨੇ ਕੁ ਮਹੀਨੇ ਲੱਗੇ ਆ ਜਿਹੜੀ ਉਹ ਕਲਾ ਨੂੰ ਤੁਸੀਂ ਆ ਜਿਹੜੀ ਲਾਈਵ ਖੂਹ ਵਾਲੀ?
ਉਹਨੂੰ ਛੇ ਮਹੀਨੇ ਲੱਗ ਗਏ ਤਕਰੀਬਨ, ਹਾਂ, ਹੌਲੀ ਹੌਲੀ ਤਿਆਰ ਕਰ।
ਛੇ ਮਹੀਨੇ ਲੱਗ ਗਏ। ਤੇ ਕਿੰਨਾ ਕੁ ਖਰਚਾ ਆ ਗਿਆ ਹੋਣਾ? ਤੇ ਵੈਸੇ ਤਾਂ ਤੁਸੀਂ ਤਾਂ ਉੱਥੇ ਲਾਉਣ ਖਾਤਰ ਹੀ ਕਿ ਮੁੱਲ ਨਹੀਂ ਹੁੰਦਾ ਸ਼ੌਂਕ ਦਾ?
ਖਰਚੇ ਦਾ ਹਾਲੇ ਕੋਈ ਨਹੀਂ, ਹਾਲੇ ਕੋਈ ਕੱਢਿਆ ਨਹੀਂ। ਨਹੀਂ, ਉਹਦਾ ਕੋਈ ਕੱਢਿਆ ਹੀ ਨਹੀਂ, ਬਜਟ ਹੀ ਨਹੀਂ ਕੱਢਿਆ ਹਾਲੇ, ਹਾਲੇ ਇੱਕ ਹੀ ਪੀਸ ਤਿਆਰ ਕੀਤਾ।
ਅੱਛਾ, ਉਹਦਾ ਬਜਟ ਅੱਛਾ ਉੱਥੇ ਹੀ ਲਾਉਣਾ ਹੀ ਆ ਤੁਸੀਂ ਆਪਣੇ ਜੋ ਵਿਜ਼ਿਟ ਕਰਦੇ ਆ ਬੱਚੇ ਜਿਹਨਾਂ ਨੂੰ ਦਿਖਾਉਣ ਲਈ, ਹਨਾ?
ਉੱਥੇ ਰੱਖ, ਹਾਂ ਹਾਂ, ਉਹਨਾਂ ਵਾਸਤੇ, ਉਹਨਾਂ ਵਾਸਤੇ, ਹਾਂ।
ਹਾਂ। ਸੋ ਦੋਸਤੋ ਬਹੁਤ ਧੰਨਵਾਦ, ਦੇਖਦੇ ਆ ਰਿਹਾ ਕਰੋ ਸਾਜਨ ਪੰਜਾਬੀ ਟੀਵੀ। ਤੇ ਬਾਕੀ ਇਹਨਾਂ ਦਾ ਇੱਕ ਪੇਜ ਆ ਜੀ ਤੁਹਾਡਾ, ਕੀ ਆ ਉਹਨੇ ਕਾਹਤੇ ਆ ਜੀ, ਉਹ ਦੱਸਿਓ ਮਾੜਾ ਜਿਹਾ, ਉਹ ਵੀ ਤੁਸੀਂ ਦੇਖਣਾ।
ਆਪਣਾ ਇੰਸਟਾਗ੍ਰਾਮ 'ਤੇ ਆਰਟਿਸਟ ਇਕਬਾਲ ਸਿੰਘ ਅਤੇ YouTube 'ਤੇ ਹੈਗਾ ਮਿਸਟਰ ਆਰਟਿਸਟ ਗਿੱਲ।
ਸੋ ਇਹ ਦੋਸਤੋ ਜਰੂਰ ਖੋਲ੍ਹ ਕੇ ਦੇਖ ਲਓ, ਬੱਚਿਆਂ ਨੂੰ ਬਹੁਤ ਵੱਡੀ ਜਾਣਕਾਰੀ ਮਿਲੂ, ਕਿਉਂਕਿ ਬੱਚੇ ਸੋਸ਼ਲ ਮੀਡੀਆ ਨਾਲ ਬਹੁਤ ਜੁੜੇ ਹੁੰਦੇ ਆ ਤੇ ਹੋਰ ਚੀਜ਼ਾਂ ਦੇਖਣ ਨਾਲੋਂ ਸਿੱਖਿਆਦਾਇਕ ਚੀਜ਼ਾਂ ਇਹੀ ਆ ਵੀ ਦੇਖਣ ਨੂੰ ਮਿਲਣਗੀਆਂ ਇਹਦੇ 'ਚ। ਇਹ ਸਾਰਾ ਮੰਨ ਲਓ ਇੱਥੇ ਨੇ ਜਿਹੜੇ ਕਲਾਕ੍ਰਿਤੀਆਂ ਦੇਖਣ ਨੂੰ ਮਿਲਣਗੀਆਂ। ਸੋ ਬਹੁਤ ਬਹੁਤ ਧੰਨਵਾਦ।